ਚੰਦੂ ਨੇ ਸ਼ਹੀਦ ਕੀਤਾ। ਪਹਿਲੇ ਦਿਨ ਤੱਤੀ ਤਵੀ ਤੇ ਬਿਠਾ ਕੇ, ਦੂਜੇ ਦਿਨ ਰੇਤਾ ਪਾ ਕੇ, ਤੀਜੇ ਦਿਨ ਠੰਡਾ ਪਾਣੀ ਰਾਵੀ ਦਾ, ਇਹ ਛਾਲੇ ਜੋ ਸਰੀਰ ਤੇ ਨੇ, ਜੋ ਜ਼ਖਮ ਸਰੀਰ ਤੇ ਨੇ, ਠੰਡੇ ਪਾਣੀ 'ਚ ਖੜਾ ਕਰੋ। ਉਸ ਸਮੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਜਿਹੜਾ ਵਾਕ ਨਿਕਲਿਆ, ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਹੇ ਪ੍ਰਭੂ, ਸ਼ੁਕਰਾਨਾ ਤੇਰਾ, ਆਖਰੀ ਦਮ ਤੱਕ ਤੇਰੀ ਪ੍ਰੀਤ ਨਿਭ ਗਈ। ਉੱਥੇ ਹੀ ਮਹਾਰਾਜ ਇਸ ਤਰ੍ਹਾਂ ਹੋ ਗਏ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਅੱਜ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਪ ਸ਼ਹੀਦੀ।